ਸਤਿ ਸ਼੍ਰੀ ਅਕਾਲ, Tv Punjab ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਦੀਪਿਕਾ ਖੋਸਲਾ। ਇਸ ਵੇਲੇ ਦੀ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸ਼੍ਰੋਮਣੀ Akali Dal ਦੇ ਨਾਲ ਜੁੜੀ ਇਸ ਵੇਲੇ ਦੀ ਅਹਿਮ ਖਬਰ ਤੁਹਾਨੂੰ ਦੱਸ ਦਈਏ ਕਿ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਜਿੱਥੇ ਦਲ ਬਦਲੀਆਂ ਕਰਕੇ ਸਿਆਸਤਦਾਨ ਇੱਕ ਦੂਸਰੇ ਨੂੰ ਘੇਰ ਰਹੇ ਨੇ, ਤਾਂ ਉੱਥੇ ਹੀ ਹੁਣ ਮੁੱਦੇ ਵੀ ਲੀਡਰਾਂ ਨੂੰ ਯਾਦ ਆਉਣੇ ਸ਼ੁਰੂ ਹੋ ਚੁੱਕੇ ਨੇ। ਪਾਣੀਆਂ ਦੇ ਮੁੱਦੇ ਦੇ ਉੱਤੇ ਅਕਸਰ ਹੀ ਸਰਕਾਰ ਨੂੰ ਘੇਰਿਆ ਜਾ ਰਿਹਾ ਹੈ ਔਰ ਇੱਕ ਵਾਰ ਫਿਰ Akali Dal ਦੇ ਆਗੂ ਬੰਟੀ ਰੋਮਾਣਾ ਦੇ ਵੱਲੋਂ ਪਾਣੀਆਂ ਦੇ ਮੁੱਦੇ ਉੱਤੇ ਆਮ ਆਦਮੀ ਪਾਰਟੀ ਤੇ ਹੱਲਾ ਬੋਲਿਆ ਗਿਆ। ਇਹ ਦਾਅਵਾ ਕੀਤਾ ਜਾ ਰਿਹਾ ਹੈ ਕਿ ਹਰਿਆਣਾ ਨੂੰ ਪਾਣੀ ਦੇਣ ਦੀ ਤਿਆਰੀ ਖਿੱਚੀ ਗਈ ਹੈ। ਅੰਦਰ ਖਾਤੇ ਜੋ ਪਟਵਾਰੀਆਂ ਦੇ ਨਾਲ ਸਰਕਾਰ ਦਾ ਪੇਚ ਫਸਿਆ ਹੋਇਆ ਹੈ, ਉਸ ਨੂੰ ਲੈ ਕੇ ਵੀ ਕੁਝ ਖੁਲਾਸੇ ਕੀਤੇ ਜਾ ਰਹੇ ਨੇ Parambans Singh Bunty Romana ਦੇ ਵੱਲੋਂ। ਔਰ ਤੁਹਾਨੂੰ ਦੱਸ ਦਈਏ ਕਿ ਇਹ ਮਾਮਲਾ ਲਗਾਤਾਰ ਗਰਮਾ ਰਿਹਾ ਹੈ। ਹਰਸਿਮਰਤ ਕੌਰ ਬਾਦਲ ਹੁਣਾਂ ਨੇ ਮੁੱਦਾ ਉਭਾਰਿਆ ਸੀ, ਉਸ ਤੋਂ ਬਾਅਦ ਇਸ ਮੁੱਦੇ ਦੇ ਉੱਤੇ ਸੁਖਪਾਲ ਖਹਿਰਾ ਦੇ ਵੱਲੋਂ ਵੀ ਸਰਕਾਰ ਨੂੰ ਘੇਰਿਆ ਗਿਆ ਤੇ ਹੁਣ ਬੰਟੀ ਰੋਮਾਣਾ ਨੇ ਇੱਕ ਵਾਰ ਫਿਰ ਇਸ ਮੁੱਦੇ ਦੇ ਉੱਤੇ ਲੋਕਾਂ ਨੂੰ ਜਾਗਰੂਕ ਵੀ ਕੀਤਾ ਹੈ ਤੇ ਸਰਕਾਰ ਦੇ ਜੋ ਸਵਾਲ ਨੇ, ਸਰਕਾਰ ਨੂੰ ਤਿੱਖੇ ਸਵਾਲ ਕਰਦੇ ਹੋਏ ਬੰਟੀ ਰੋਮਾਣਾ ਇੱਥੇ ਸਾਨੂੰ ਨਜ਼ਰ ਵੀ ਆ ਰਹੇ ਨੇ। ਕੀ ਕੁਝ ਕਹਿ ਰਹੇ ਨੇ, ਆਓ ਸੁਣਦੇ ਹਾਂ।
ਬਹੁਤ ਹੀ ਸਤਿਕਾਰਯੋਗ ਮੇਰੇ ਨੌਜਵਾਨ ਵੀਰੋ, ਆਓ ਫਤਿਹ ਪਹਿਲਾਂ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਪ੍ਰਧਾਨ ਸਾਹਿਬ ਨੂੰ ਵਧਾਈ, ਜਿਨ੍ਹਾਂ ਨੇ ਐਡੀ ਵਧੀਆ ਮੀਟਿੰਗ ਆਰਗੇਨਾਈਜ਼ ਕੀਤੀ ਹੈ। ਬੜੀ ਖੁਸ਼ੀ ਹੋਈ ਮੈਨੂੰ ਮਿਲ ਕੇ ਤੁਹਾਨੂੰ ਸਾਰਿਆਂ ਨੂੰ। ਇਸ ਸਰਕਲ ਦੇ ਜਿੰਨੇ ਨੌਜਵਾਨਾਂ ਦੀ ਸਾਡੀ ਟੀਮ ਹੈ, ਤੁਸੀਂ ਸਵੇਰੇ ਸਵੇਰੇ, ਵੈਸੇ ਨੌਜਵਾਨ ਤੜਕੇ ਸਦਿਆਂ ਕੱਢਣੇ ਔਖੇ ਹੁੰਦੇ, ਮੁੜ ਕੇ ਤਾਂ ਫਿਰ ਜਦੋਂ ਸਟਾਰਟ ਹੋ ਜਾਣ ਫਿਰ ਕੰਮ ਚੱਲ ਪੈਂਦਾ। ਫਿਰ ਤੁਸੀਂ ਫਿਰ ਵੀ 9 ਵਜੇ ਨੂੰ ਇੱਥੇ ਸਾਰੇ ਪਹੁੰਚੇ ਹੋ, ਤੁਹਾਡਾ ਸਾਰਿਆਂ ਦਾ ਧੰਨਵਾਦ। ਮੈਂ ਕੋਈ ਸਿਆਸੀ ਭਾਸ਼ਣ ਨਹੀਂ ਤੁਹਾਡੇ ਕੋਲੇ ਕਰਨ ਆਇਆ। ਜਿੰਨਾ ਕੁ ਮੈਨੂੰ ਪਤਾ ਅੱਜ ਦੇ ਹਾਲਾਤਾਂ ਦਾ, ਜਿੰਨਾ ਕੁ ਮੈਨੂੰ ਇਸ ਲੜਾਈ ਬਾਰੇ ਪਤਾ ਵੀ ਕਿੰਨਾ ਕੁ ਮਹੱਤਵ ਹੈ ਇਸ ਲੜਾਈ ਦਾ, ਉਹ ਤੋਂ ਵੱਧ ਤੁਸੀਂ ਸਾਰੇ ਜਾਣਦੇ ਹੋ। ਸੋਸ਼ਲ ਮੀਡੀਆ ਦੇਖਦੇ ਹੋ, ਸਮਝ ਰੱਖਦੇ ਹੋ, ਸੂਝ-ਬੂਝ ਰੱਖਦੇ ਹੋ, ਚੰਗੇ ਮਾੜੇ ਦਾ ਫੈਸਲਾ ਕਰਨ ਦੀ ਤੁਹਾਡੇ ਵਿੱਚ ਸੋਚ ਸ਼ਕਤੀ ਵੀ ਹੈ ਤੇ ਇੱਛਾ ਸ਼ਕਤੀ ਵੀ। ਤੁਸੀਂ ਉਹ ਸ਼ਕਤੀ ਰੱਖਦੇ ਹੋ, ਜਿਵੇਂ ਆਪਾਂ ਕਹਿ ਦਿੰਦੇ ਹਾਂ ਕਿ ਹਵਾ ਦੇ ਰੁਖ ਦੇ ਉਲਟ ਜਾ ਕੇ ਹਵਾ ਦਾ ਰੁਖ ਬਦਲਣ ਦੀ ਵੀ ਸ਼ਕਤੀ ਰੱਖਦੇ ਹੋ। ਜੇ ਪਿਛਲੀ ਸਰਕਾਰ ਬਣੀ ਆਮ ਆਦਮੀ ਪਾਰਟੀ ਦੀ, 92 ਸੀਟਾਂ ਜਿੱਤ ਕੇ ਜੇ ਉਹਨਾਂ ਨੂੰ ਪੰਜਾਬ ਦਾ ਰਾਜ ਭਾਗ ਦਿੱਤਾ, ਉਹਦੇ 'ਚ ਸਭ ਤੋਂ ਵੱਡਾ ਰੋਲ ਪੰਜਾਬ ਦੇ ਨੌਜਵਾਨ ਦਾ।
ਹਵਾ ਦਾ ਰੁਖ ਬਦਲਿਆ ਤੁਸੀਂ ਪਿਛਲੀ ਵਾਰ। ਜਦੋਂ ਵੀ ਪੰਜਾਬ ਦੇ ਵਿੱਚ ਹਨੇਰੀ ਵਗੀ ਹੈ ਕਿਸੇ ਦੀ, ਉਹਦਾ ਕਾਰਨ ਪੰਜਾਬ ਦਾ ਨੌਜਵਾਨ ਹੋਇਆ। ਜਿਸ ਵੱਲ ਪੰਜਾਬ ਦਾ ਨੌਜਵਾਨ ਤੁਰ ਪਿਆ, ਉਸ ਬੰਦੇ ਦੀ ਹਵਾ ਬਣ ਜਾਂਦੀ ਹੈ। ਤੁਸੀਂ ਇਹ ਦੇਖੋ, ਕਿਉਂਕਿ ਤੁਸੀਂ ਨਫਾ ਨੁਕਸਾਨ ਨਹੀਂ ਸੋਚਦੇ। ਜਦੋਂ ਬੰਦਾ ਵੱਡੀ ਉਮਰ 'ਚ ਹੋ ਜਾਂਦਾ ਹੈ, ਸੋਚਣ ਲੱਗ ਜਾਂਦਾ, ਯਾਰ ਸਰਕਾਰ ਦੇ ਉਲਟ ਨਾ ਜਾਈਏ, ਮੇਰਾ ਐ ਨਾ ਹੋ ਜੇ, ਮੇਰਾ ਉਹ ਨੁਕਸਾਨ ਨਾ ਹੋ ਜੇ, ਮੇਰੇ ਕਿਸੇ ਦੀ ਬਦਲੀ ਨਾ ਕਰਦੇ ਰਿਸ਼ਤੇਦਾਰ ਦੀ, ਜਾਂ ਮੇਰੇ ਤੇ ਪਰਚਾ ਨਾ ਕਰਦੇ। ਨਾ ਤੁਸੀਂ ਕਿਸੇ ਬਦਲੀ ਤੋਂ ਡਰਦੇ ਹੋ, ਨਾ ਤੁਸੀਂ ਪਰਚਿਆਂ ਤੋਂ ਡਰਦੇ ਹੋ, ਨਾ ਤੁਹਾਨੂੰ ਕਿਸੇ ਗੱਲ ਦਾ ਭੈ ਹੈ। ਜਿੱਥੇ ਤੁਸੀਂ ਮਨ ਬਣਾ ਲਿਆ ਨਾ ਤੁਰਨ ਦਾ, ਫਿਰ ਅੱਗੇ ਕੋਈ ਸ਼ਕਤੀ ਟਿਕ ਨਹੀਂ ਸਕਦੀ। ਅਥਾਹ ਤੁਹਾਡੇ ਵਿੱਚ ਸ਼ਕਤੀ, ਹਿੰਮਤ ਕੰਮ ਕਰਨ ਦੀ ਹੈ। ਦਿਨ ਰਾਤ ਇੱਕ ਕਰ ਸਕਦੇ ਹੋ। ਤੜਕੇ ਤੋਂ ਲੈ ਕੇ ਅੱਧੀ ਰਾਤ ਤੱਕ ਜੇ ਤੁਹਾਡੇ ਮਨ ਨੂੰ ਕੋਈ ਗੱਲ ਜੱਚ ਗਈ ਨਾ, ਤੁਹਾਡੇ ਦਿਲ ਨੂੰ ਜੱਚ ਗਈ, ਖਾਸ ਤੌਰ ਤੇ ਮੈਂ ਪੰਜਾਬੀ ਨੌਜਵਾਨ ਦੀ ਗੱਲ ਕਰਦਾ, ਨੰਗੀਆਂ ਤਲਵਾਰਾਂ ਤੇ ਤੁਰਨ ਦੀ ਵੀ ਤੁਸੀਂ ਸ਼ਕਤੀ ਰੱਖਦੇ ਹੋ। ਤੁਹਾਨੂੰ ਜਚਣੀ ਚਾਹੀਦੀ ਹੈ ਗੱਲ ਕਿ ਹਾਂ, ਇਹ ਬੰਦਾ ਗੱਲ ਠੀਕ ਕਹਿ ਰਿਹਾ। ਕਈ ਵਾਰੀ ਗੱਲ ਕਈ ਇਸ ਤਰੀਕੇ ਨਾਲ ਜਾਂਦੀ ਹੈ ਕਿ ਉਹ ਜਚਾ ਦਿੰਦੇ ਆ, ਜਿਵੇਂ ਪਿਛਲੀ ਵਾਰੀ ਆਪਣੇ ਨਾਲ ਹੋਇਆ। ਹਰ ਗੱਲ 'ਚ ਝੂਠ ਬੋਲਿਆ ਭਗਵੰਤ ਮਾਨ ਨੇ, ਲਾਰੇ ਲਾਏ, ਗੁੰਮਰਾਹ ਕੀਤਾ ਆਪਾਂ ਨੂੰ, ਪਰ ਸਟੇਜ ਦਾ ਕਲਾਕਾਰ ਸੀ, ਉਹਨੇ ਗੱਲ ਜਚਾਤੀ, ਬਦਲਾਵ ਦਾ ਨਾਰਾ ਦਿੱਤਾ, ਤੁਹਾਡੇ ਅੰਦਰ ਜਿਹੜੀ ਸਪਿਰਿਟ ਸੀ ਉਹਨੂੰ ਜਗਾਇਆ। ਤੇ ਤੁਸੀਂ ਵੇਖੋ 92 ਸੀਟਾਂ, ਜਿਹੜੇ ਬੰਦੇ ਕਦੇ ਮੈਂਬਰ ਪੰਚਾਇਤ ਨਹੀਂ ਅੱਜ ਤੱਕ ਬਣੇ ਸੀ। ਕੋਈ ਮੈਂਬਰ ਪੰਚਾਇਤ ਦਾ ਮੈਂ ਇਹ ਨਹੀਂ ਕਹਿੰਦਾ ਉਹ ਤਾਂ ਛੋਟਾ ਹੁੰਦਾ, ਵੋਟਾਂ ਲੈ ਕੇ ਬਣਦਾ, ਲੋਕ ਬਣਾਉਂਦੇ ਆ, ਪਰ ਮੈਂ ਐਮਐਲਏ ਦੇ ਕੰਪੈਰੀਜ਼ਨ ਚ ਤੁਹਾਨੂੰ ਦੱਸ ਰਿਹਾ, ਜਿਹੜਾ ਕਦੇ ਮੈਂਬਰ ਪੰਚਾਇਤ ਨਹੀਂ ਬਣਿਆ ਸੀ ਜ਼ਿੰਦਗੀ, ਉਹ ਮੁੱਖ ਮੰਤਰੀਆਂ ਨੂੰ ਹਰਾ ਕੇ ਤੁਸੀਂ ਵੇਖੋ ਐਮਐਲਏ ਬਣੇ। 70-70 ਹਜ਼ਾਰ ਵੋਟ ਤੇ ਐਮਐਲਏ ਦੀ ਇਲੈਕਸ਼ਨ ਲੋਕ ਜਿੱਤੇ, 70,000 ਤੇ ਐਮਪੀ ਨਹੀਂ ਜਿੱਤਦਾ ਸੀ। ਇਹ ਕੇਵਲ ਤੇ ਕੇਵਲ ਪੰਜਾਬ ਦੇ ਨੌਜਵਾਨ ਨੇ ਕੀਤਾ। ਮੈਂ ਅੱਜ ਤੁਹਾਡੇ ਕੋਲੇ ਇੱਕ ਭਰਾਵੀਂ ਤੌਰ ਤੇ ਬੇਨਤੀ ਲੈ ਕੇ ਆਇਆ। ਆਪਾਂ ਸਾਰੇ ਇੱਕ ਟੀਮ ਹੈ। ਤੁਸੀਂ ਇਹਨਾਂ ਪਿੰਡਾਂ ਦੇ ਵਿੱਚੋਂ ਸ਼੍ਰੋਮਣੀ Akali Dal ਦੀ ਰੀੜ੍ਹ ਦੀ ਹੱਡੀ ਹੋ।
ਤੁਸੀਂ ਸ਼੍ਰੋਮਣੀ Akali Dal ਦੇ ਸਿਪਾਹੀ ਹੋ। ਮੈਂ ਤੁਹਾਡੇ ਕੋਲੇ ਬੇਨਤੀ ਲੈ ਕੇ ਆਇਆ ਕਿ ਆਹ ਚੋਣ ਹੈ ਜਿਹੜੀ, ਇੱਕ ਬੜੀ ਨਿਰਣਾਇਕ ਚੋਣ ਹੈ। ਇਹਨੂੰ ਇੱਕ ਆਪਾਂ ਸਧਾਰਨ ਐਮਪੀ ਦੀ ਚੋਣ ਨਾ ਸਮਝੀਏ। ਇਸ ਚੋਣ ਨੇ ਕੇਵਲ ਇਹ ਫੈਸਲਾ ਨਹੀਂ ਕਰਨਾ ਕਿ ਇਸ ਹਲਕੇ ਚੋਂ ਐਮਪੀ ਕੌਣ ਜਿੱਤ ਕੇ ਜਾਂਦਾ। ਇਸ ਚੋਣ ਨੇ ਆਉਣ ਵਾਲੀ ਪੰਜਾਬ ਦੀ ਰਾਜਨੀਤੀ ਦਾ ਵੀ ਫੈਸਲਾ ਕਰਨਾ। 2.5 ਸਾਲ ਬਾਅਦ ਪੰਜਾਬ ਦੀ ਵਿਧਾਨ ਸਭਾ ਦੀ ਚੋਣ ਹੋਣੀ, ਉਹਦੀ ਨੀਂਹ ਵੀ ਇਸੇ ਚੋਣ ਨੇ ਰੱਖਣੀ। ਪੰਜਾਬ ਦੀ ਰਾਜਨੀਤੀ ਕਿਸ ਪਾਸੇ ਨੂੰ ਜਾਂਦੀ ਹੈ, ਉਹਦਾ ਫੈਸਲਾ ਵੀ ਇਸ ਚੋਣ ਨੇ ਕਰਨਾ। ਇਹ ਸਭ ਤੋਂ ਇੰਪੋਰਟੈਂਟ ਮੋੜ ਤੇ ਆਪਾਂ ਸਭ ਤੋਂ ਨਿਰਣਾਇਕ ਮੋੜ ਤੇ ਆ ਕੇ ਅੱਜ ਖੜੇ ਹੋਏ ਹਾਂ। ਤੇ ਲੜਾਈ ਕਿਹਦੇ ਵਿੱਚ ਹੈ? ਇੱਕ ਪਾਸੇ ਪੰਜਾਬ ਦੀ ਖੇਤਰੀ ਪਾਰਟੀ ਹੈ ਤੇ ਇੱਕ ਪਾਸੇ ਤਿੰਨੇ ਰਾਸ਼ਟਰੀ ਪਾਰਟੀਆਂ, ਨੈਸ਼ਨਲ ਪਾਰਟੀਆਂ। ਸ਼੍ਰੋਮਣੀ Akali Dal ਪੰਜਾਬ ਦੀ ਖੇਤਰੀ ਪਾਰਟੀ ਬਨਾਮ ਤਿੰਨ ਕੇਂਦਰੀ ਪਾਰਟੀਆਂ। ਫੈਸਲਾ ਹੁਣ ਤੁਸੀਂ ਕਰਨਾ ਕਿਸ ਪਾਸੇ ਨੂੰ ਜਾਣਾ ਹੈ। ਇੰਨਾ ਜ਼ਰੂਰ ਸੋਚ ਲਿਓ ਕਿ ਇੱਕ ਸੂਬੇ ਦੇ ਹਿੱਤ ਹੈ ਜਿਹੜੇ, ਉਹ ਓਨਾ ਚਿਰ ਹੀ ਸੁਰੱਖਿਅਤ ਹੈ ਜਿੰਨਾ ਚਿਰ ਉਸ ਸੂਬੇ ਦੀ ਖੇਤਰੀ ਪਾਰਟੀ ਤਕੜੀ ਹੈ। ਜਿੱਥੇ ਜਿੱਥੇ ਜਿਸ ਸੂਬੇ ਦੇ ਵਿੱਚ ਹਿੰਦੁਸਤਾਨ 'ਚ ਨਿਗਾਹ ਮਾਰ ਲਓ ਕਿਤੇ ਵੀ ਤੁਸੀਂ, ਮੈਂ ਜਿਵੇਂ ਪਹਿਲਾਂ ਕਿਹਾ ਮੇਰੇ ਤੋਂ ਵੱਧ ਜਾਣੂ ਹੋ ਹਰ ਚੀਜ਼, ਜਿੱਥੇ ਜਿੱਥੇ ਜਿਸ ਸੂਬੇ 'ਚ ਉਸ ਸੂਬੇ ਦੀ ਖੇਤਰੀ ਪਾਰਟੀ ਕਮਜ਼ੋਰ ਹੋ ਗਈ, ਉਸ ਸੂਬੇ ਦਾ ਨੁਕਸਾਨ ਹੋ ਗਿਆ। ਆਪਣੇ ਗੁਆਂਢ 'ਚ ਹਰਿਆਣਾ ਹੈ, ਲੋਕ ਦਲ ਉੱਥੋਂ ਦੀ ਖੇਤਰੀ ਪਾਰਟੀ ਸੀ। ਹਰਿਆਣੇ ਦੇ ਲੋਕਾਂ ਨੇ ਲੋਕ ਦਲ ਕਮਜ਼ੋਰ ਕਰਤੀ, ਅੱਜ ਉੱਥੇ ਭਾਜਪਾ ਦਾ ਮੁੱਖ ਮੰਤਰੀ। ਭਾਜਪਾ ਦਾ ਗੇਮ ਪਲਾਨ, ਆਪਰੇਟਿੰਗ ਪ੍ਰੋਸੀਜਰ ਇੱਕੋ ਹੀ ਹੈ। ਤੁਸੀਂ ਵੇਖੋ ਜਿਸ ਸੂਬੇ ਦੇ ਵਿੱਚ ਭਾਜਪਾ ਨੇ ਗਰੋ ਕੀਤਾ, ਪੰਜਾਬ, ਉਹ ਭਾਜਪਾ ਨੇ ਉਸ ਸੂਬੇ ਦੀ ਖੇਤਰੀ ਪਾਰਟੀ ਨੂੰ ਪਹਿਲਾਂ ਖਾਧਾ। ਖੇਤਰੀ ਪਾਰਟੀ ਨੂੰ ਖਾ ਕੇ ਉਹਦੀ ਸਪੇਸ ਆਪ ਲੈ ਲਈ। ਪਹਿਲਾਂ ਉਹਨਾਂ ਦੇ ਖੇਤਰੀ ਪਾਰਟੀ ਦੇ ਲੀਡਰਾਂ ਨੂੰ ਲਾਲਚ ਦਿੰਦੇ ਆ, ਆਪਣੇ ਗਈ ਹੈ ਕਈ ਦੋ ਦੋ ਗਨਮੈਨ ਨਾਲ ਪਿੱਛੇ ਭਾਜਪਾ ਦੀ ਗੱਡੀ ਚੜ੍ਹ ਗਏ। ਜਿਹੜਾ ਨਹੀਂ ਮੰਨਦਾ ਉਹਦੀ ਬਾਂਹ ਵੀ ਮਰੋੜਦੇ ਆ, ਡਰਾਉਂਦੇ ਵੀ ਆ। ਪਰ ਪਿੰਡਾਂ 'ਚ ਆਪਾਂ ਸਾਰੇ ਜਾਣਦੇ ਆ, ਡਰਦੇ ਨੂੰ ਹੀ ਡਰਾਉਂਦਾ ਬੰਦਾ। ਫਿਰ ਉਸ ਖੇਤਰੀ ਪਾਰਟੀ ਦੀ ਸਪੇਸ ਖਾ ਕੇ ਤੇ ਉਸ ਸੂਬੇ ਦੇ ਵਿੱਚ ਰਾਜ ਕਰਦੇ। ਸੋ ਅੱਜ ਤੁਹਾਡੀ ਖੇਤਰੀ ਪਾਰਟੀ ਦੀ ਲੜਾਈ ਹੈ।
ਮੈਂ ਉਦਾਹਰਨ ਦੇ ਤੌਰ ਤੇ ਤੁਹਾਨੂੰ ਇੱਕੋ ਗੱਲ ਕਹਿਣੀ ਚਾਹੁੰਦਾ। ਅੱਜ ਮੁੱਦਾ ਤੁਸੀਂ ਪੰਜਾਬ ਦੇ ਪਾਣੀਆਂ ਦਾ ਲੈ ਲਓ। ਜੇ ਪੰਜਾਬ ਦੇ ਪਾਣੀਆਂ ਤੇ ਲੜਾਈ ਹੈ ਤਾਂ ਸਿਰਫ ਤੇ ਸਿਰਫ ਖੇਤਰੀ ਪਾਰਟੀ ਲੜ ਸਕਦੀ, ਕਿਉਂਕਿ ਉਸ ਖੇਤਰੀ ਪਾਰਟੀ ਦਾ ਸਾਰਾ ਸਟੇਕ ਉਸ ਸੂਬੇ ਦੇ ਵਿੱਚ ਹੁੰਦਾ। ਜਿਹੜੀਆਂ ਦੂਜੀਆਂ ਤਿੰਨ ਪਾਰਟੀਆਂ, ਚਾਹੇ ਭਾਜਪਾ ਹੈ, ਚਾਹੇ ਕਾਂਗਰਸ ਹੈ ਤੇ ਚਾਹੇ ਆਮ ਆਦਮੀ ਪਾਰਟੀ ਹੈ, ਕਦੇ ਆਪਣੇ ਹੱਕ 'ਚ ਡਟ ਕੇ ਖੜ ਕੇ ਸਟੈਂਡ ਨਹੀਂ ਲੈ ਸਕਦੇ। ਉਹਦਾ ਕਾਰਨ ਹੈ, ਉਹਨਾਂ ਨੇ ਹਰਿਆਣੇ 'ਚੋਂ ਵੀ ਵੋਟਾਂ ਲੈਣੀਆਂ, ਉਹਨਾਂ ਨੇ ਰਾਜਸਥਾਨ 'ਚੋਂ ਵੀ ਵੋਟਾਂ ਲੈਣੀਆਂ, ਉਹਨਾਂ ਨੇ ਦਿੱਲੀ 'ਚ ਵੀ ਵੋਟਾਂ ਲੈਣੀਆਂ। ਅਕਤੂਬਰ 'ਚ ਇਲੈਕਸ਼ਨ ਹੈ ਹਰਿਆਣੇ ਦੀ, ਤਿੰਨੇ ਪਾਰਟੀਆਂ ਨੇ ਲੜਨਾ ਉੱਥੇ। ਮੈਂ ਚੈਲੰਜ ਕਰਦਾ ਇਹਨਾਂ ਤਿੰਨਾਂ ਪਾਰਟੀਆਂ ਦੇ ਲੀਡਰਾਂ ਨੂੰ, ਅੱਜ ਸਟੇਟਮੈਂਟ ਦੇ ਦੇਣ ਕਿ SYL ਨਹੀਂ ਬਣਨੀ ਚਾਹੀਦੀ ਤੇ ਪਾਣੀਆਂ ਤੇ ਹੱਕ ਕੇਵਲ ਪੰਜਾਬ ਦਾ ਹੈ। ਸਟੇਟਮੈਂਟ ਦਵਾ ਦੇਣ ਆਪਦੇ ਕਿਸੇ ਸੈਂਟਰਲ ਲੀਡਰ ਤੋਂ। ਨਹੀਂ ਦੇ ਸਕਦੇ। ਨਾ ਕੇਜਰੀਵਾਲ ਬੋਲੂਗਾ, ਨਾ ਮੋਦੀ ਅਮਿਤ ਸ਼ਾਹ ਬੋਲਣਗੇ ਤੇ ਨਾ ਗਾਂਧੀ ਪਰਿਵਾਰ ਬੋਲੂਗਾ। ਫਿਰ ਆਪਾਂ ਕਿਸ ਗੱਲ ਤੇ ਉਹਨਾਂ ਪਾਰਟੀਆਂ ਨੂੰ ਵੋਟ ਪਾਉਣੀ? ਤੁਸੀਂ ਆਹ ਹੁਣ ਲੇਟੈਸਟ ਇੱਕ ਹੋਰ ਮੁੱਦਾ ਬਣਿਆ, ਸ਼ਾਇਦ ਤੁਸੀਂ ਪਤਾ ਨਹੀਂ ਦੇਖਿਆ ਕਿ ਨਹੀਂ ਦੇਖਿਆ, ਜੇ ਅਖਬਾਰਾਂ 'ਚ ਓਨਾ ਨਹੀਂ ਆਇਆ, ਜਿਹੜਾ ਨਹਿਰੀ ਪਟਵਾਰੀ ਸਸਪੈਂਡ ਕੀਤੇ। ਪੰਜਾਬ 'ਚ 1100 ਨਹਿਰੀ ਪਟਵਾਰੀ ਦੇ ਕਰੀਬ, 1100 ਦੇ ਕਰੀਬ ਨਹਿਰੀ ਪਟਵਾਰੀ ਹੈ, 260 ਸਸਪੈਂਡ ਕਰਤੇ। ਕੀਤੇ ਕਿਉਂ? ਉਹਨਾਂ ਨੂੰ ਕਹਿੰਦੇ ਜੀ ਤੁਸੀਂ ਰਿਪੋਰਟ ਬਣਾ ਕੇ ਦਿਓ ਕਿ ਪੰਜਾਬ ਦਾ 100% ਏਰੀਆ ਜਿਹੜਾ ਖੇਤੀ ਵਾਲਾ, ਉਹ ਸਿੰਚਾਈ ਹੋ ਰਹੀ ਹੈ ਉਹਦੀ ਨਹਿਰੀ ਪਾਣੀ ਨਾਲ, ਨਹਿਰੀ ਪਾਣੀ 100% ਏਰੀਏ ਨੂੰ ਪਹੁੰਚ ਰਿਹਾ। ਤੇ ਹੈਰਾਨੀ ਤੁਸੀਂ ਦੇਖੋ, ਅੰਕੜੇ ਜਿਹੜੇ ਹੈ, ਸਾਰੀਆਂ ਸਟੱਡੀਜ਼ ਗਵਰਨਮੈਂਟ ਆਫ ਇੰਡੀਆ ਦੀਆਂ ਵੀ ਹੋਈਆਂ, ਗਵਰਨਮੈਂਟ ਆਫ ਪੰਜਾਬ ਦੀਆਂ ਵੀ ਹੋਈਆਂ, 21% ਪੰਜਾਬ ਦਾ ਏਰੀਆ ਜਿਹੜਾ ਖੇਤੀ ਵਾਲਾ ਉਹ ਨਹਿਰੀ ਪਾਣੀ ਨਾਲ ਸਿੰਚਾਈ ਹੁੰਦੀ ਹੈ। 79% ਜਿਹੜੀ ਇਰੀਗੇਸ਼ਨ ਹੈ ਉਹ ਟਿਊਬਵੈੱਲਾਂ ਰਾਹੀਂ ਹੁੰਦੀ ਹੈ। ਸਰਚ ਕਰ ਲਿਓ ਗੂਗਲ ਤੇ, ਜੇ ਮੇਰਾ ਇੱਕ ਵੀ ਅੰਕੜਾ ਗਲਤ ਹੋਵੇ, ਮੈਂ ਗਲਤ ਗੱਲ ਨਹੀਂ ਕਰਦਾ ਕਿਉਂਕਿ ਤੁਸੀਂ ਹਰ ਇਨਫੋਰਮੇਸ਼ਨ ਚੈੱਕ ਕਰ ਸਕਦੇ ਹੋ। 79%, ਉਹ ਮੇਰੇ ਕਾਗਜ਼ ਦਿਖਾਇਆ ਹੋਣਾ ਹੀ ਹੈ ਇੱਥੇ ਮੇਰੇ ਕੋਲ। 79% ਏਰੀਆ ਟਿਊਬਵੈੱਲਾਂ ਰਾਹੀਂ ਆਪਾਂ ਇਰੀਗੇਸ਼ਨ ਕਰਦੇ ਹਾਂ, ਪਾਣੀ ਆਪਦਾ ਥੱਲੋਂ ਖਤਮ ਕਰ ਰਹੇ ਹਾਂ। ਤੇ ਇਹ ਕਹਿੰਦੇ ਆ ਕਿ ਤੁਸੀਂ 100% ਰਿਪੋਰਟ ਦਿਓ ਕਿ ਸਾਡੀ ਜਿਹੜੀ ਸਿੰਚਾਈ ਆ ਉਹ ਨਹਿਰੀ ਪਾਣੀ ਨਾਲ ਹੋਈ। ਉਹਦਾ ਰੀਜ਼ਨ ਕੀ ਹੈ? ਉਹਦਾ ਕਾਰਨ ਕੀ ਹੈ? ਉਹਦਾ ਕਾਰਨ ਇਹ ਹੈ ਕਿ ਸੁਪਰੀਮ ਕੋਰਟ ਦੇ ਵਿੱਚ ਕੇਸ ਚੱਲਦੇ ਆ ਪਾਣੀਆਂ ਦੇ। ਸੁਪਰੀਮ ਕੋਰਟ ਸਟੇਟਸ ਰਿਪੋਰਟ ਮੰਗਦੀ ਹੈ ਵੀ ਕੀ ਸਟੇਟਸ ਹੈ।
ਸੁਪਰੀਮ ਕੋਰਟ 'ਚ ਇਹ ਸਟੇਟਸ ਰਿਪੋਰਟ ਪੇਸ਼ ਕਰ ਦਈਏ ਕਿ ਪੰਜਾਬ ਦੇ ਵਿੱਚ ਤਾਂ 100% ਏਰੀਆ ਜਿਹੜਾ ਹੈ ਉਹਦੀ ਇਰੀਗੇਸ਼ਨ ਨਹਿਰੀ ਪਾਣੀ ਰਾਹੀਂ ਹੋ ਰਹੀ ਹੈ, ਬੜਾ ਪਾਣੀ ਹੈ ਪੰਜਾਬ ਕੋਲ, ਤਾਂ ਕਿ ਪੰਜਾਬ ਬਾਕੀ ਦਾ ਪਾਣੀ ਹਰਿਆਣੇ ਨੂੰ ਤੇ ਰਾਜਸਥਾਨ ਨੂੰ ਦਿੱਤਾ ਜਾਵੇ। ਇਹ ਬੜੀ ਇੱਕ ਡੂੰਘੀ ਸਾਜ਼ਿਸ਼ ਹੈ। ਜਦੋਂ ਨਹਿਰੀ ਪਟਵਾਰੀਆਂ ਨੇ ਗਲਤ ਰਿਪੋਰਟ ਦੇਣ ਤੋਂ ਨਾ ਕਰਤੀ, 260 ਪਟਵਾਰੀ ਸਸਪੈਂਡ ਕੀਤਾ। ਜਿਹੜਾ ਉਹਨਾਂ ਦਾ ਪਟਵਾਰੀਆਂ ਦੀ ਯੂਨੀਅਨ ਦਾ ਪ੍ਰਧਾਨ ਹੈ ਜਸਕਰਨ ਸਿੰਘ ਗਹਿਰੀ ਬੁੱਟਰ, ਉਹਨੂੰ ਸਸਪੈਂਡ ਕਰਕੇ ਬਠਿੰਡੇ ਦਾ ਰਹਿਣ ਵਾਲਾ, ਬਠਿੰਡੇ ਤੋਂ ਚੱਕ ਕੇ ਪਠਾਨਕੋਟ ਮਾਰਿਆ ਵੀ ਉਹ ਤੇਰਾ ਹੈੱਡਕੁਆਟਰ ਹੈ, ਉੱਥੇ ਰਿਪੋਰਟ ਕਰ।
ਆਹ ਨਹੀਂ, ਇੱਕ ਹੋਰ ਪਈ ਜਿਹੜੀ।
ਸੋ ਮੇਰਾ ਕਹਿਣ ਤੋਂ ਭਾਵ ਇਹ ਹੈ ਕਿ ਇਹ ਸਾਰੀਆਂ ਸਾਜ਼ਿਸ਼ਾਂ ਚੱਲ ਰਹੀਆਂ ਹੈ। ਜੇ ਆਪਣਾ ਜਿਹੜਾ ਜਿੰਨਾ ਕੁ ਪਾਣੀ ਹੈ ਉਹ ਵੀ ਚਲੇ ਗਿਆ ਤੇ ਫਿਰ ਪੱਲੇ ਕੀ ਰਹਿਣਾ? ਮੈਂ ਉਹ ਪਟਵਾਰੀ ਦੀ ਇੰਟਰਵਿਊ ਦੇਖ ਰਿਹਾ ਸੀ, ਕਹਿੰਦਾ ਜੀ ਤੁਸੀਂ ਇਹ ਵੇਖੋ ਕਿ ਜਦੋਂ ਪਹਿਲਾਂ ਇਰੀਗੇਸ਼ਨ ਹੁੰਦੀ ਸੀ, ਆਪਣੇ ਇਲਾਕੇ 'ਚ ਹੀ ਵੇਖ ਲਓ ਤੁਸੀਂ, ਝੋਨਾ ਕਿੰਨਾ ਕੁ ਹੁੰਦਾ ਸੀ। ਆਪਾਂ ਕੱਸੀਆਂ ਕੱਢੀਆਂ Akali Dal ਨੇ, ਜ਼ਮੀਨਾਂ ਪੱਧਰ ਕੀਤੀਆਂ, ਮਿਹਨਤ ਕਰਕੇ ਜ਼ਮੀਨ ਆਪਦੀ ਆਪਾਂ ਸਵਾਰ ਕੇ ਤੇ ਝੋਨਾ ਲਾਉਣ ਲੱਗ ਗਏ। ਹੁਣ ਏਰੀਆ ਜਿਹੜਾ ਝੋਨੇ ਦਾ ਉਹ ਡਬਲ ਤੋਂ ਜ਼ਿਆਦਾ ਹੋ ਗਿਆ ਪੰਜਾਬ ਜੋ ਸੁਭਾਵਿਕ ਹੈ, ਜਿੱਥੇ ਜੇ ਕੋਈ ਕਿੱਲੇ ਨੂੰ ਪਹਿਲਾਂ 10 ਮਿੰਟ ਆਉਂਦੇ ਸੀ ਉਹ 5 ਮਿੰਟ ਰਹਿ ਗਏ, ਤੇ ਇਹ ਤਾਂ 5 ਮਿੰਟਾਂ ਚੋਂ ਵੀ ਪਾਣੀ ਖੋਹ ਕੇ ਹਰਿਆਣੇ ਤੇ ਰਾਜਸਥਾਨ ਨੂੰ ਦੇਣਾ ਚਾਹੁੰਦੇ। ਇਹ ਮੈਂ ਸਿਰਫ ਇੱਕ ਐਗਜ਼ਾਮਪਲ ਦਿੱਤੀ ਹੈ ਤੁਹਾਨੂੰ। ਮੈਂ ਤੁਹਾਨੂੰ ਬੇਨਤੀ ਕਰਨ ਆਇਆ ਕਿ ਆਪਦੀ ਖੇਤਰੀ ਪਾਰਟੀ ਮਗਰ, ਆਪਣੀ ਮਾਂ ਪਾਰਟੀ ਹੈ, ਪਿੰਡਾਂ ਦੀ ਪਾਰਟੀ ਹੈ। ਤੁਸੀਂ ਤਕਰੀਬਨ ਸਾਰੇ ਜ਼ਿਮੀਂਦਾਰੇ ਨਾਲ ਸੰਬੰਧ ਰੱਖਦੇ ਹੋ। ਆਪਾਂ ਨੂੰ ਕਈ ਗੱਲਾਂ ਦਾ ਪਤਾ ਨਹੀਂ ਕਿਉਂਕਿ ਉਮਰ ਛੋਟੀ ਹੈ ਤੁਹਾਡੀ, ਤੁਹਾਡੇ ਤੋਂ ਪਹਿਲਾਂ ਹੋਈਆਂ ਕਈ ਗੱਲਾਂ। ਆਪਣੇ ਬਜ਼ੁਰਗਾਂ ਨੂੰ ਪੁੱਛ ਲਓ, ਤੁਹਾਨੂੰ ਸਾਰਾ ਦੱਸ ਦੇ।
ਹੁਣ ਦੇਖਣਾ ਇਹ ਹੋਵੇਗਾ ਕਿ Akali Dal ਦੇ ਵੱਲੋਂ ਲਗਾਤਾਰ ਇਹ ਜੋ ਪਾਣੀ ਦਾ ਮੁੱਦਾ ਉਭਾਰਿਆ ਜਾ ਰਿਹਾ ਹੈ ਔਰ ਅੰਦਰ ਖਾਤੇ ਇਹ ਦਾਅਵੇ ਕੀਤੇ ਜਾ ਰਹੇ ਨੇ ਕਿ ਪੇਪਰ ਬਣਾਏ ਜਾ ਰਹੇ ਨੇ, ਜਾਲੀ ਦਸਤਾਵੇਜ਼ ਬਣਾਏ ਜਾ ਰਹੇ ਨੇ, ਜਿਹੜੇ ਕਿ ਅਦਾਲਤ ਦੇ ਵਿੱਚ ਪੇਸ਼ ਕੀਤੇ ਜਾਣੇ ਨੇ। ਇਸੇ ਮਾਮਲੇ ਨੂੰ ਜਿਸ ਤਰ੍ਹਾਂ ਮੈਂ ਪਹਿਲਾਂ ਦੱਸਿਆ ਸੀ ਕਿ ਸੁਖਪਾਲ ਖਹਿਰਾ ਵੀ ਉਭਾਰ ਚੁੱਕੇ ਨੇ ਕਿ ਨਕਲੀ ਦਸਤਾਵੇਜ਼ ਤਿਆਰ ਕੀਤੇ ਜਾ ਰਹੇ ਨੇ ਔਰ ਉਸ ਦੀ ਇਵਜ਼ ਦੇ ਵਿੱਚ ਪਾਣੀ ਜੋ ਹੈ ਉਹ ਹਰਿਆਣਾ ਨੂੰ ਦੇਣ ਦੀ ਤਿਆਰੀ ਕੀਤੀ ਜਾ ਰਹੀ ਹੈ। ਹਾਲਾਂਕਿ ਇੱਥੇ ਸਾਨੂੰ ਸੀਐਮ ਭਗਵੰਤ ਮਾਨ ਦੇ ਬਿਆਨ ਦਾ ਜ਼ਿਕਰ ਵੀ ਕਰਨਾ ਚਾਹੀਦਾ ਹੈ, ਕਿਉਂਕਿ ਇੱਕ ਵੀਡੀਓ ਖਾਸੀ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਉਹ ਪਾਣੀ ਦੇ ਮੁੱਦੇ ਉੱਤੇ ਹੀ ਮਨੋਹਰ ਲਾਲ ਖੱਟੜ ਤੇ ਤੰਜ ਕੱਸਦੇ ਹੋਏ ਵੀ ਨਜ਼ਰ ਆ ਰਹੇ ਨੇ ਔਰ ਉਹ ਆਪਣਾ ਬਾਰ-ਬਾਰ ਸਟੈਂਡ ਸਪਸ਼ਟ ਕਰ ਰਹੇ ਨੇ ਕਿ ਪੰਜਾਬ ਦੇ ਕੋਲ ਕਿਸੇ ਵੀ ਸੂਬੇ ਨੂੰ ਦੇਣ ਯੋਗ ਪਾਣੀ ਨਹੀਂ ਹੈ, ਜਿੰਨਾ ਪਾਣੀ ਹੈ ਉਹ ਸਿਰਫ ਸੂਬੇ ਦੇ ਵਾਸਤੇ ਹੀ ਹੈ ਔਰ ਇੱਥੇ ਖੁਦ ਲੋਕ ਪਾਣੀ ਦੀ ਕਿੱਲਤ ਨਾਲ ਜੂਝ ਰਹੇ ਨੇ। ਕਈ ਇਲਾਕੇ ਅਜਿਹੇ ਨੇ ਜਿੱਥੇ ਪਾਣੀ ਦੀ ਕਿੱਲਤ ਆਉਣੀ ਸ਼ੁਰੂ ਹੋ ਚੁੱਕੀ ਹੈ। ਸੋ ਉਹ ਆਪਣਾ ਇਹ ਪੱਖ ਰੱਖਦੇ ਹੋਏ ਵੀ ਨਜ਼ਰ ਆ ਰਹੇ ਨੇ, ਪਰ ਦੂਸਰੇ ਹੀ ਪਾਸੇ ਵਿਰੋਧੀ ਧਿਰਾਂ ਜੋ ਮੁੱਦੇ ਉਭਾਰ ਕੇ ਲਿਆ ਰਹੀਆਂ ਨੇ, ਜੋ ਦਸਤਾਵੇਜ਼ ਖੰਗਾਲੇ ਜਾ ਰਹੇ ਨੇ ਔਰ ਉਸ ਦੇ ਆਧਾਰ ਉੱਤੇ ਹੁਣ ਸਰਕਾਰ ਨੂੰ ਘੇਰਿਆ ਜਾ ਰਿਹਾ ਹੈ। ਸੋ ਦੇਖਣਾ ਇਹ ਹੋਵੇਗਾ ਕਿ ਇਸ ਮਾਮਲੇ ਦੇ ਉੱਤੇ ਕੀ ਪ੍ਰਤੀਕਿਰਿਆ ਸੀਐਮ ਭਗਵੰਤ ਮਾਨ ਦੀ ਸਾਹਮਣੇ ਆਉਂਦੀ ਹੈ। ਜੋ ਵੀ ਅਪਡੇਟਸ ਹੋਣਗੇ, ਤੁਹਾਡੇ ਨਾਲ ਸਾਂਝੇ ਕਰਦੇ ਰਹਾਂਗੇ। ਤੁਸੀਂ ਦੇਸ਼ ਵਿਦੇਸ਼ ਦੀ ਤਾਜ਼ਾ ਜਾਣਕਾਰੀ ਦੇ ਲਈ ਦੇਖਦੇ ਰਹੋ Tv Punjab.